ਦਾ ਖਿਡਾਰੀ ਹੈ ਸਾਡੇ ਕਹਿੰਦੇ ਗੋਪੀ ਤੇਜਾ ਸਿੰਘ ਵਾਲੇ ਨੇ ਤੇ ਗੁਲਿਆਰੀ ਨੇ ਟੀਮ ਗਰਾਊਂਡ ਦੇ ਵਿੱਚ ਉਤਾਰੀ ਹੈ। ਇਹ ਕਹਿੰਦੇ ਮੇਰੇ ਵੀਰੋ ਸੰਮੇ ਕਬੂਤਰ ਪੱਧਰੀ ਵਾਲੇ ਦੇ ਚੇਲੇ ਨੇ ਤੇ ਆ ਅੰਮ੍ਰਿਤਪਾਲ, ਇਹਨੂੰ ਕਬੱਡੀ ਵਿੱਚ ਦੁਨੀਆ ਸ਼ੁਰਲੀ ਸ਼ੁਰਲੀ ਸ਼ੁਰਲੀ, ਓ ਸ਼ੁਰਲੀ ਸ਼ੁਰਲੀ ਸ਼ੁਰਲੀ, ਓ ਸ਼ੁਰਲੀ ਛਾ ਗਿਆ।
ਓਏ ਤਾੜੀ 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 ਕਰੀ ਫੇਰ ਸਿਰਾ ਹੋਇਆ ਪਿਆ। ਪਿਆਰ ਦੇ ਨਾਲ ਵੀਰੇ, ਪਿਆਰ ਦੇ ਨਾਲ, ਪਿਆਰ ਦੇ ਨਾਲ ਸਾਡੀ ਬੇਨਤੀ ਹੈ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਡਿਸਪਲਿਨ ਜਿਹੜਾ ਜ਼ਰੂਰੀ ਹੈ।
ਤੁਸੀਂ ਅਕਸਰ ਇਕੱਠੇ ਰਹਿਣਾ, ਤੁਸੀਂ ਅਕਸਰ ਇਕੱਠੇ ਰਹਿਣਾ ਹੈ, ਪਰ ਸ਼ੁਰਲੀ ਥੋੜਾ ਕੁ ਧਿਆਨ ਦੇਣਾ। ਮਾਫੀ ਮੰਗਣ ਡਿਆ ਸ਼ੁਰਲੀ, ਕਹਿੰਦਾ ਗਲਤੀ ਹੋ ਗਈ, ਧੱਕਾ ਨਹੀਂ, ਜ਼ਬਰਦਸਤੀ ਕਿਸੇ ਦੇ ਨਾਲ ਜਾਣ ਬੁੱਝ ਕੇ ਨਹੀਂ ਕੀਤਾ, ਇਹ ਜੋਸ਼ ਦੇ ਵਿੱਚ ਹੋ ਗਿਆ। ਰੁਸਤਮੇ ਆਖਦੇ ਐ।
ਲਾਓ ਸਾਹਮਣੇ ਰੁਸਤਮ ਖੇਡ ਕਬੱਡੀ ਦਾ ਅੰਬਾ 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 ਤੇ ਦੂਜੇ ਪਾਸੇ ਧੁਲੇਤੇ ਵਾਲਾ ਹੈਰੀ। ਹੁਣ ਵੇਖਾਂਗੇ ਮੁਕਾਬਲਾ, ਮੁਕਾਬਲਾ ਟੱਕਰ ਸਿਰੇ ਦੀ, ਪਰ ਸੁਰ ਸਿੰਘ ਦੀ ਧਰਤੀ।
ਓ ਆਰ ਸੈਂਟਰ 'ਚ ਹੈ, ਕੰਨੀਆਂ ਤੇ ਲਵਲੀ ਆ ਛੋਟ
ਲਾਓ ਮੁਕਾਬਲਾ ਸਿਰੇ ਦਾ, ਟਾਰਜਨ ਹਨੀ ਪੰਡਤ ਟਾਰਜਨ ਤੇ ਆਓ ਬੱਲੇ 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 ਬੱਲੇ, ਇੱਕ ਵਾਰੀ ਤਾੜੀ ਮਾਝੇ ਵਾਲਿਓ।
ਅੱਤ ਕਰਾਉਂਦਾ, ਸਿਰਾ ਕਰਾਉਂਦਾ ਮਾਝੇ ਵਾਲਾ ਭਾਊ। ਹਰ ਜੱਫੇ ਤੇ ਭੁੱਲਰ ਬ੍ਰਦਰ ਸਪੇਨ ਵਾਲਿਆਂ ਵੱਲੋਂ 1000। ਕਬੱਡੀ ਪਾਉਣ ਦੀ ਕਬੱਡੀ ਦਾ ਸਟਾਰ ਤੇ ਸਟਾਰਾਂ ਨਾਲ ਸਟਾਰਾਂ ਦੀ ਟੱਕਰ ਹੈ। ਬੋਚ ਬੋਚ ਕੇ ਪੱਬ ਧਰਦਾ ਵੇ ਤੈਨੂੰ ਨਸ਼ਾ ਜਵਾਨੀ ਦਾ। ਇਹ ਕਹਿੰਦੇ ਟਰੈਕਟਰਾਂ ਦਾ ਜੇਤੂ ਆ, ਟਰੈਕਟਰਾਂ ਦਾ ਜੇਤੂ ਆ, ਟਰੈਕਟਰਾਂ ਦਾ। ਉਹ ਗੱਜਣ, ਉਹ ਸ਼ੁਰਲੀ ਠਾ ਏਠਾ ਏਠਾ ਏਠਾ, ਉਹ ਭਿੜਦੇ ਕਾਕੇ ਪੈਂਦੇ ਪਟਾਕੇ।
ਓਏ ਮਾਝੇ ਵਾਲਿਓ, ਖੇਡ ਕਲੱਬ ਲਈ ਮੇਰੇ ਮਿੱਤਰੋ ਅੱਜ ਬੁਲਟ ਦਾ ਸਨਮਾਨ ਹਨੀ ਪੰਡਤ ਦਾ ਕੀਤਾ ਜਾਣਾ, ਪਰ ਦੂਜੇ ਪਾਸੇ ਸਣੀ, ਸਣੀ ਤੇ ਪੰਡਤ, ਪੰਡਤ ਤੇ ਸਣੀ। ਓਏ ਮਾਝੇ ਵਾਲਿਓ ਕੀ ਹਾਲ ਚਾਲ?
ਓਏ ਓਕੇ ਰਿਪੋਰਟਾਂ, ਓਏ ਸਿਰਾ ਹੋ ਗਿਆ ਮੇਰੇ ਮਿੱਤਰੋ। ਲਗਾਤਾਰ ਸਨੀ ਨੇ ਜਫਾ ਲਾ ਲਾ ਕੇ ਲਗਾਤਾਰ ਕਹਿੰਦੇ ਬਹਿ ਜਾ। ਰੰਗਾਂ ਦੇ ਆ ਪੱਕੇ ਤੇ ਦਿਲਾਂ ਦੇ ਆ ਸੱਚੇ, ਨਾ ਹੀ ਦਿਲਾਂ ਵਿੱਚ ਮੈਲ ਨਾ ਹੀ ਖੋਟ ਬੱਲੀਏ। ਮਾਝੇ ਵਾਲਿਆਂ ਦੀ ਯਾਰੀ ਹੁੰਦੀ ਚਿੱਟੇ ਨਾਲੋਂ ਭੈੜੀ, ਛੱਡ ਕੇ ਤਾਂ ਦੇਖੀ ਵੱਜ ਜੂਗੀ ਟੋਟ ਬੱਲੀਏ। ਇਹ ਮਾਝੇ ਵਾਲਾ।
ਪੰਡਤ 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 ਪੰਡਤ, ਮੁਕਾਬਲਾ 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 ਸਿਰੇ ਦਾ, ਟੱਕਰ ਸਿਰੇ ਦੀ ਕਿ ਭੱਜ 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 ਮਾਸੀ ਦਿਆ ਪੁੱਤਾ। ਟਾਰਜਨ ਹਨੀ ਪੰਡਤ, ਹਨੀ ਪੰਡਤ ਟਾਰਜਨ, ਤਾੜੀ ਤਾੜੀ ਤਾੜੀ, ਆਓ ਆਓ। ਉਹ ਮਾਝੇ ਵਾਲਿਓ ਕਿਵੇਂ?
ਓਏ ਹੋਏ।